ਧੁੰਦ ਦੇ ਕਾਰਨ ਨਹਿਰ ਦੇ ਵਿੱਚ ਡਿੱਗੀ ਗੱਡੀ, ਜਾਨੀ ਨੁਕਸਾਨ ਤੋਂ ਹੋਇਆ ਬਚਾਅ, ਮਾਲੀ ਹੋਇਆ ਵੱਡਾ ਨੁਕਸਾਨ। Jalalabad ਦੇ ਅਧੀਨ ਪੈਂਦੇ ਪਿੰਡ ਹੌਜ਼ ਖਾਸ ਗੰਧੜ ਦੇ ਵਿਚਕਾਰ ਇੱਕ ਨਹਿਰ ਦੇ ਵਿੱਚ ਬੀਤੀ ਰਾਤ 10 ਵਜੇ ਕਾਰ ਡਿੱਗ ਪਈ, ਜਿਸ ਦੇ ਵਿੱਚ ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। ਗੱਡੀ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਉਹ ਸਵਾਰੀਆਂ ਛੱਡ ਕੇ ਰਾਤ ਆਪਣੇ ਪਿੰਡ ਕੀੜਿਆਂ ਵਾਲੀ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ Jalalabad ਦੇ ਅਧੀਨ ਪੈਂਦੇ ਪਿੰਡ ਹੌਜ਼ ਖਾਸ ਅਤੇ ਗੰਧੜ ਦੇ ਵਿਚਕਾਰ ਨਹਿਰ ਦੇ ਵਿੱਚ ਬੇਕਾਬੂ ਹੋ ਕੇ ਕਾਰ ਡਿੱਗ ਪਈ, ਜੋ ਕਿ ਏਅਰ ਬੈਗ ਖੁੱਲ੍ਹਣ ਦੇ ਕਾਰਨ ਉਸ ਡਰਾਈਵਰ ਦੀ ਜਾਨ ਤਾਂ ਬਚ ਗਈ, ਪਰ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਗੱਡੀ ਇੰਨੀ ਸਪੀਡ ਨਾਲ ਨਹਿਰ ਦੇ ਵਿੱਚ ਜਾ ਡਿੱਗੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ੍ਹ ਗਏ। ਔਰ ਤੁਸੀਂ ਦੇਖ ਰਹੇ ਹੋ, ਇਸ ਗੱਡੀ ਨੂੰ ਹੈਡਰੇ ਦੀ ਮਦਦ ਦੇ ਨਾਲ ਅੱਜ ਤੜਕੇ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਇਸ ਘਟਨਾ ਦੀ ਪੂਰੀ ਜਾਣਕਾਰੀ ਡਰਾਈਵਰ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਉਹ ਬੀਤੀ ਰਾਤ ਲਗਭਗ 10 ਵਜੇ ਸਵਾਰੀਆਂ ਛੱਡ ਕੇ ਆਪਣੇ ਪਿੰਡ ਵੱਲ ਵਾਪਸ ਆ ਰਹੇ ਸਨ ਤਾਂ ਧੁੰਦ ਦੇ ਕਾਰਨ ਇਹ ਹਾਦਸਾ ਹੋਇਆ ਹੈ। ਉਹਨਾਂ ਕਿਹਾ ਕਿ ਇਸ ਨਹਿਰ 'ਤੇ ਕਈ ਜਗ੍ਹਾ 'ਤੇ ਗ੍ਰਿਲ ਲੱਗੀ ਹੋਈ ਹੈ, ਪਰ ਕਈ ਜਗ੍ਹਾ 'ਤੇ ਅਜੇ ਵੀ ਗ੍ਰਿਲ ਨਹੀਂ ਲੱਗੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਹੈ। ਉਹਨਾਂ ਕਿਹਾ ਕਿ ਸ਼ਾਇਦ ਗ੍ਰਿਲ ਲੱਗੀ ਹੁੰਦੀ ਤਾਂ ਉਸ ਨੂੰ ਇਹ ਪਤਾ ਚੱਲ ਜਾਂਦਾ, ਹੋਰ ਗੱਡੀ ਦਾ ਨੁਕਸਾਨ ਨਾ ਹੁੰਦਾ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਹਨਾਂ ਨੇ ਸ਼ੁਕਰ ਕੀਤਾ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੈਡਰੇ ਦੀ ਮਦਦ ਦੇ ਨਾਲ ਇਸ ਗੱਡੀ ਨੂੰ ਬਾਹਰ ਕੱਢਿਆ ਗਿਆ ਹੈ। ਜਿਸ ਤੋਂ ਬਾਅਦ ਇਹ ਸਾਰੀ ਜਾਣਕਾਰੀ ਡਰਾਈਵਰ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਖਬਰ ਜਾਂ ਇਸ਼ਤਿਹਾਰ ਦੇਣ ਲਈ ਸਾਡੇ ਨੰਬਰ 9463732671 ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਬਾਈ ਜੀ, ਕੀ ਨਾਮ ਔਰ ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਮ ਸੁਨੀਲ ਸਿੰਘ ਹੈ, ਪਿੰਡ ਮੇਰਾ ਕੀੜਿਆਂ ਵਾਲੀ ਹੈਗਾ ਜੀ।
ਜੀ, ਕਿਵੇਂ ਹਾਦਸਾ ਹੋਇਆ ਜਿਹੜਾ?
ਇਹ ਹਾਦਸਾ ਰਾਤ 10 ਵਜੇ ਆ ਰਿਹਾ ਸੀਗਾ ਜੀ ਮੈਂ ਸਵਾਰੀਆਂ ਛੱਡ ਕੇ ਤੇ ਉਹ ਧੁੰਦ ਦਾ ਕਾਰਨ ਸੀ, ਪਤਾ ਨਹੀਂ ਲੱਗਿਆ ਧੁੰਦ 'ਚ। ਤੇ ਮੋੜ ਹੈਗਾ ਸੀ ਤੇ ਮੋੜ ਤੋਂ ਸਿੱਧਾ ਗੱਡੀ ਹੇਠਾਂ ਜਾ ਵੜੀ।
ਇਹ ਕਿਹੜਾ ਰੋਡ ਹੈ ਔਰ ਕਿਹੜੀ ਸੜਕ ਹੈ?
ਇਹ ਰੋਡ ਗੰਧੜਾਂ ਤੋਂ ਸਿੱਧਾ ਜਾਂਦਾ ਹੌਜ ਖਾਸ ਪਿੰਡ। ਇਹ ਰੋਡ ਅਗਾਂਹ ਮੁਕਤਸਰ ਨੂੰ ਰੋਡ ਛੱਡਦਾ ਨਾ। ਉਹ ਆ।
ਜੀ, ਇਹ ਕਿਹੜੀ ਗੱਡੀ ਸੀਗੀ?
ਗੱਡੀ ਆਰਟੀਗਾ ਸੀਗੀ ਭਾਜੀ।
ਜੀ, ਤੁਸੀਂ ਇਕੱਲੇ ਹੀ ਸਵਾਰ ਸੀ?
ਇਕੱਲਾ ਹੀ, ਇਕੱਲਾ ਹੀ, ਸਵਾਰੀਆਂ ਛੱਡ ਕੇ ਆ ਗਿਆ ਸੀਗਾ ਮੈਂ।
ਜੀ, ਮਾਲੀ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਕਰੀਬਨ 1.5 ਕੁ ਲੱਖ ਦਾ ਹੋ ਗਿਆ ਜੀ। ਹਾਂਜੀ, ਲੱਖ 1.5 ਲੱਖ ਦਾ ਆਰਾਮ ਨਾਲ ਹੋ ਗਿਆ ਨੁਕਸਾਨ ਇਹਦਾ।
ਜੀ, ਔਰ ਜਿਵੇਂ ਕਿ ਪਿੱਛੇ ਦੇਖ ਰਹੇ ਸੀ ਵੀ ਗ੍ਰਿਲ ਲੱਗੀ ਹੋਈ ਇਸ ਰੋਡ ਤੇ।
ਹਾਂ, ਗਰਿੱਲ ਲੱਗੀ ਹੁੰਦੀ ਤੇ ਚੰਗੀ ਗੱਲ ਸੀ ਕਿ ਇੱਥੇ ਗਰਿੱਲਾਂ ਲੱਗੀਆਂ ਨੇ ਜਿੱਥੇ ਲੱਗਣੀਆਂ ਚਾਹੀਦੀਆਂ ਨੇ। ਤੇ ਬੱਚਤ ਹੋ ਸਕਦੀ ਸੀ ਜੇ ਗਰਿੱਲ ਲੱਗੀ ਹੁੰਦੀ ਤਾਂ। ਜਿੱਥੇ ਲੋੜ ਹੀ ਨਹੀਂ ਉੱਥੇ ਗਰਿੱਲਾਂ ਲੱਗੀਆਂ, ਜਿੱਥੇ ਚਾਹੀਦੀ ਉੱਥੇ ਲੱਗੀ ਨਹੀਂ ਗੀ।
ਜੀ, ਕਈ ਵਾਰੀ ਦੇਖਿਆ ਜਾਂਦਾ ਵੀ ਰੋਡ ਤੇ ਕੋਈ ਬੋਰਡ ਜਾਂ ਫਿਰ ਫਿਲਮ ਲੱਗੀ ਹੁੰਦੀ ਹੈ, ਉੱਦਾਂ ਤੇ ਕੋਈ ਇੱਥੇ ਲੱਗੀ ਨਹੀਂ ਹੋਈ ਸੀ?
ਨਾ ਨਾ, ਇੱਥੇ ਕੁਛ ਨਹੀਂ ਲੱਗਿਆ ਜੀ, ਇੱਥੇ ਕੁਛ ਨਹੀਂ।
ਜੀ, ਹੁਣ ਕਿਸ ਤਰ੍ਹਾਂ ਦੀ ਕੋਈ ਮੰਗ ਕਰ ਰਹੇ ਹੋ?
ਮੰਗ ਕਾਹਦੀ ਕਰਨੀ ਹੁਣ, ਜਿਹੜਾ ਨੁਕਸਾਨ ਹੋ ਗਿਆ ਹੁਣ ਭਰਾਂਗੇ ਜੀ, ਕੋਈ ਨਹੀਂ ਦੇਖਿਆ। ਨੁਕਸਾਨ ਕਰਾਂਗੇ।
ਹੋਰ ਜਿਹੜੇ ਦੋਸਤ ਚੱਲਦੇ ਆ ਧੁੰਦ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਆਦਾ ਆਰਾਮ ਨਾਲ ਗੱਡੀ ਚਲਾਓ। ਠੀਕ ਹੈ ਜੀ, ਕਾਹਲੀ ਕਰੋ ਨਾ, ਜ਼ਿੰਦਗੀ ਬਹੁਤ ਪਿਆਰੀ ਹੈਗੀ ਹੈ। ਬਸ ਇਹੀ ਆ ਵੀ ਆਰਾਮ ਨਾਲ ਗੱਡੀ ਚਲਾਓ। ਧੁੰਦ ਜ਼ਿਆਦਾ ਆਰਾਮ ਨਾਲ ਚੱਲੋ ਜੀ, ਜਿੰਨਾ ਆਰਾਮ ਨਾਲ ਚੱਲਿਆ ਜਾਂਦਾ ਹੋਵੇ।